ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਵਿਖਾਉਣੇ ਆ ਤੁਹਾਨੂੰ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਦੋ ਸੂਣ ਨੂੰ ਤਿਆਰ, ਨਿੱਕੇ ਨਿੱਕੇ ਮੁੱਲ ਹੋਣਗੇ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਜਾਇਜ਼ ਮੁੱਲ ਦੀਆਂ ਚਾਰ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਦੋ ਸੂਣ ਨੂੰ ਤਿਆਰ, ਜਮਾਂ ਜਾਇਜ਼ ਮੁੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ।
ਧੁੰਦ ਕਰਾ ਦੀ ਫਿਰ ਅੱਜ
ਧੁੰਦ ਅੱਜ ਫੇਰ ਠੰਡ ਹੋ ਗਈ, ਤਾਂ ਹੀ ਉਹ ਤਾਂ ਬਾਹਰ ਨਹੀਂ ਕੱਢੀਆਂ ਗਈਆਂ, ਇੱਕ ਤਾਜ਼ੀਆਂ ਸੂਈਆਂ, ਨਹੀਂ ਤਾਂ ਆਪਾਂ ਬਾਹਰ ਕੱਢ ਕੇ ਬਣਾ ਲੈਣੀ ਸੀਗੀ।
ਵੀਹ ਚ ਕਢਾ ਦੇਣਗੇ।
ਹਾਂਜੀ ਹਾਂਜੀ, ਫਿਰ ਤਾਂ ਹੀ ਮੈਂ ਕਿਹਾ ਬੱਚੇ ਬਿਮਾਰ ਜਾਂ ਗਾਂ ਬਿਮਾਰ ਹੋਊਗੀ, ਫਿਰ ਕੀ ਫਾਇਦਾ।
ਹੂੰ, ਇਹ ਤੋਂ ਸ਼ੁਰੂ ਕਰ ਲਾ।
ਇਹ ਸੁਬਾਹ ਹੀ ਸੂਈ ਆ ਵੀਰੇ, ਸੂਈ ਸੂਈ ਦੂਜਾ ਸੂਆ ਹੈ, ਕ੍ਰਾਸ ਅੰਗਾ, ਮਾੜਾ ਜਿਹਾ ਚੱਕ ਕੇ ਦਿਖਾ ਦੇ, ਕੋਈ ਉਦਾਂ ਨਹੀਂ ਹੈ ਨਹੀਂ।
ਠੀਕ ਹੈ। ਹੂੰ, ਠੀਕ ਹੈ।
ਆਹ ਪਈ ਆ ਜੇਰ ਇਹਦੀ, ਮਗਰ ਇਹਦੇ ਬੱਚਾ।
ਹੂੰ, ਮਗਰ ਇਹਦੇ ਵੱਛਾ, ਜੇਰ ਪੈ ਗਈ ਆ ਸਾਰੀ।
ਸੁਬਾਹ ਕੱਢਿਆ ਸੀ ਇਹਦੇ ਜੇਰ ਪੈਣ ਤੋਂ ਪਹਿਲਾਂ ਢਾਈ ਕਿਲੋ ਕੱਢਦਾ, ਦੋ ਢਾਈ ਕਿਲੋ ਪਏਗਾ, ਜੇਰ ਸੌਖੀ ਪੈ ਜੂਗੀ, ਇਹਨਾਂ ਨਾਲ ਤੁਰ ਪੈਂਦੀ।
ਹੂੰ,
ਉਹ ਅੱਡੋ ਅੱਡੀ ਬੰਦੇ ਦਾ ਤਜਰਬਾ ਹੁੰਦਾ।
ਹਾਂ,
ਸਾਨੂੰ ਇਹ ਆ ਵੀ ਚਲੋ ਸੂਪੇ ਅਸੀਂ ਘੰਟੇ ਦੇ ਅੰਦਰ ਅੰਦਰ ਚਵਾਈ ਲਾ ਦੇਣੀ ਆ, ਉਹਦੇ ਨਾਲ ਜੇਰ ਪੈ ਜਾਂਦੀ ਆ ਸੌਖੀ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੋ?
ਦੁੱਧ ਯਾਰ ਮਾਲਕਾਂ ਨੇ ਤਾਂ ਦੱਸਿਆ ਸੀ ਅਠਾਰਾਂ ਕੁ ਲੀਟਰ, ਆਪਣੇ ਕੋਲੋਂ ਪੰਦਰਾਂ ਸੋਲਾਂ ਮੰਨ ਕੇ ਕੋਈ ਬੰਦਾ ਲੈ ਜਾਵੇ।
ਵਾਹ ਤੇਰੇ ਜੱਟਾ।
ਆਪਾਂ ਘੱਟ ਨਹੀਂ, ਦੂਜਾ ਆਪਾਂ ਐਵੇਂ ਵੱਧ ਕਹੀ ਜਾਣਾ, ਆਪਾਂ ਘੱਟ ਦੱਸਾਂਗੇ ਅਗਲੇ ਨੂੰ।
ਦੋਸਤੋ, ਇਹ ਗੱਲੋਂ ਬਾਈ ਦੀ ਖਾਸੀਅਤ ਆ, ਨਹੀਂ ਜ਼ਿਆਦਾਤਰ ਵਪਾਰੀ ਜੇ ਕਿਸੇ ਦੇ ਘਰੋਂ ਪਸ਼ੂ ਖਰੀਦਿਆ, ਅਗਲੇ ਨੇ ਮਾਲਕ ਨੇ ਕਹਿਤਾ ਪੰਦਰਾਂ ਕਿੱਲੋ ਦਿੱਤਾ, ਤੇ ਜਦੋਂ ਵਪਾਰੀ ਆਪਦੇ ਘਰੇ ਲਿਆਉਂਦਾ ਪੰਦਰਾਂ ਦੀ ਥਾਂ ਵੀਹ ਕਿੱਲੋ ਦੁੱਧ ਕਹਿ ਦਿੰਦਾ, ਪਰ ਮਾੜੀਆਂ ਗੱਲਾਂ। ਪਰ ਬਾਈ ਕਹਿੰਦਾ ਆਪਾਂ ਨੂੰ ਸਤਾਰਾਂ ਅਠਾਰਾਂ ਕਿੱਲੋ ਦੁੱਧ ਕਿਹਾ, ਅਗਲੇ ਕਹਿੰਦੇ ਅਸੀਂ ਚੋਇਆ, ਪਰ ਤੁਸੀਂ ਪੰਦਰਾਂ ਮੰਨ ਕੇ ਲਓ।
ਦੁੱਧ ਸਤਾਰਾਂ ਅਠਾਰਾਂ ਵੀ ਦੇ ਦੂਗੀ ਦੁੱਧ, ਪਰ ਮੇਰੇ ਕੋਲੋਂ ਪੰਦਰਾਂ ਸੋਲਾਂ ਮੰਨ ਕੇ ਕੋਈ ਬੰਦਾ ਲੈ ਜਾਵੇ।
ਹੂੰ, ਨਿੱਕਾ ਜਿਹਾ ਭਾ।
ਇਹ ਆਪਾਂ ਅੜਤਾਲੀ ਹਜ਼ਾਰ ਰੁਪਏ ਦੀ ਲੈਣ ਦੇਣੀ ਆ, ਚਾਹੇ ਪੰਜਾਹ ਚੋਂ ਛੋੜ ਮੰਨ ਲਏ, ਦੋ ਹਜ਼ਾਰ ਰੁਪਇਆ ਚਾਹੇ ਕਿਰਾਇਆ ਮੰਨ ਲਏ, ਕੁਛ ਮੰਨ ਲਿਆ, ਆਪਾਂ ਅੜਤਾਲੀ ਹਜ਼ਾਰ ਰੁਪਏ ਦੇ ਦੇ।
ਠੀਕ ਹੈ, ਜਮਾਂ ਜਾਇਜ਼ ਮੁੱਲ। ਮੱਝ ਵਰਗਾ ਦੁੱਧ ਹੋਊ, ਗਰਮੀ ਰਹਿਤ, ਤਾਜੀ ਸੂਈ ਸਵਾਈ, ਦੂਜਾ ਸੂਆ ਵੈੜ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ। ਦੁੱਧ ਬਾਈ ਕਹਿੰਦਾ ਸਤਾਰਾਂ ਅਠਾਰਾਂ ਹੀ ਪਿਆਊਗੀ, ਤੁਸੀਂ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਿਓ, ਦੁੱਧ ਸਤਾਰਾਂ ਅਠਾਰਾਂ ਪਿਆਊ, ਜਮਾਂ ਜਾਇਜ਼ ਮੁੱਲ।
ਸੀਲ ਠੰਡੀ ਆ, ਚੋਣ ਚਾਨ ਨੂੰ ਕੋਈ ਲੱਤ ਛਾੜਾ ਨਹੀਂ, ਨਹੀਂ ਬਿਨਾਂ ਬਿਨਾਂ ਨਿਆਣੇ ਤੋਂ ਬੈਠਾ ਰਵੇ ਕੋਈ ਵੀ ਬੰਦਾ, ਜਵਾਕ ਵੀ ਚੋਲੇ ਭਾਵੇਂ।
ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਭਾਵੇਂ ਜਵਾਕ ਵੀ ਚੋਲੇ, ਜਮਾਂ ਜਾਇਜ਼ ਮੁੱਲ ਅੜਤਾਲੀ ਹਜ਼ਾਰ, ਅੜਤਾਲੀ ਹਜ਼ਾਰ ਦੀ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਤਾਜੀ ਸੂਈ ਵੈੜ ਦੇਣੀ ਵੀ ਕਿਹਨੇ ਆ, ਹੈ ਵੀ ਮੱਝਾਂ ਵਰਗੀ ਆ, ਕ੍ਰੋਸ ਆਂਗਾ, ਧੁੰਨ ਵਾਲੀ ਵੈੜ ਤੇ ਨਜ਼ਾਰੇ ਦੇ ਦੂ ਗਰਮੀਓ ਗਰਮੀ। ਹੂੰ, ਸੋਹਣਾ ਵੱਡਾ ਹਵਾਨਾ, ਮੋਟੇ ਮੋਟੇ ਥਣ ਆ, ਕੋਈ ਸਾਈਡ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਹੈ ਤਾਂ ਚਵਾਈ ਲੱਗੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਚੋਈ ਨਹੀਂ, ਚੋਈ ਨੂੰ ਚੋਈ ਕਵਾਂਗੇ, ਜਿਹਨੂੰ ਨਹੀਂ ਹੱਥ ਲਾਇਆ ਹੋਊਗਾ ਕਹਿੰਦਾਂਗੇ ਹੱਥ ਨਹੀਂ ਲਾਇਆ ਆਪਾਂ।
ਹੂੰ, ਸਹੀ ਆ।
ਇਹ ਬੋਲਾ ਕੱਢਿਆ ਹੋਇਆ।
ਦੋ ਢਾਈ ਕਿਲੋ ਬੌਲਾ ਕੱਢਿਆ, ਵੀਡੀਓ ਬਣਾ ਰਹੇ ਆ ਸਵੇਰ ਦਸ ਕੁ ਵਜੇ, ਧੁੰਦ ਫੁੱਲ ਹੀ ਆ, ਤੁਸੀਂ ਵੇਖ ਸਕਦੇ ਆ। ਦੋ ਨੰਬਰ ਤੇ ਆ ਜਾ।
ਇਹ ਦੂਜਾ ਸੂਆ ਸੂੰਦੀ ਆ ਵੀਰੇ ਜਰਸੀ, ਤਿਆਰ ਹੀ ਆ, ਰਾਤ ਨੂੰ ਸੂਵੇ, ਕੱਲ ਨੂੰ ਸੂਵੇ, ਇੱਕ ਅੱਧਾ ਦਿਨ ਹੀ ਲਾਊਗੀ ਮਸਾਂ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਇਹਨੂੰ ਪਿਆਉਣਾ ਚਾਹੀਦਾ ਚੌਦਾਂ ਪੰਦਰਾਂ ਕਿਲੋ, ਆਪਾਂ ਬਾਹਲਾ ਨਹੀਂ ਕਹਿੰਦੇ ਵੀ ਐਵੇਂ ਝੂਠ ਜੇ ਮਾਰੀਏ ਸਤਾਰਾਂ ਅਠਾਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਮੰਨ ਕੇ ਕੋਈ ਭੈਣ ਭਰਾ ਲੈ ਲਵੇ।
ਠੀਕ ਹੈ, ਜੈ ਜੈ ਮੁੱਲ।
ਇਹ ਵੀ ਅਠਤਾਲੀ ਦੀ ਦੇ ਦੇਣੀ, ਮੁੱਲ ਭਾਵੇਂ ਪੰਜਾਹ ਕਰਾ ਲਓ,
ਚੱਕ ਮੁੱਲ ਬਾਈ ਕਹਿੰਦਾ ਜਰਸੀ ਦਾ ਭਾਵੇਂ ਪੰਜਾਹ ਕਰਾ ਲਓ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ,
ਦੋ ਹਜ਼ਾਰ ਭਾਵੇਂ ਛੋੜ ਮੰਨ ਲਓ ਚਾਹੇ ਕੁਛ ਮੰਨ ਲਓ, ਇਹ ਵੀ ਅਠਤਾਲੀ ਦੀ ਦੇਣੀ ਆ।
ਜਮਾਂ ਜਾਇਜ਼ ਮੁੱਲ। ਠੰਡਾ ਮੌਸਮ ਆ ਤੇ ਠੰਡਾ ਹੀ ਭਾ, ਕੋਈ ਗਰਮ ਮੁੱਲ ਨਹੀਂ ਕਰਨਾ, ਤੇ ਜਾਨਵਰ ਵੀ ਸਾਰੇ ਠੰਡੇ ਹੀ ਆ।
ਕੋਈ ਜਾਨ ਵਾਲੀਆਂ ਹੈ, ਕੋਈ ਐ ਨਹੀਂ ਵੀ ਲਿੱਸੀ ਫਿੱਕੀ ਹੋਊਗੀ, ਪੂਰੀਆਂ ਜਾਨ ਵਾਲੀਆਂ ਹੈ ਕੋਈ ਵੀ।
ਹਾਂ, ਜਾਨ ਵਾਲੀਆਂ, ਵਜਨ ਵਾਲੀਆਂ ਵਹਿੜਾਂ, ਮੋਟੇ ਮੋਟੇ ਗੁਲਾਬੀ ਥਣ, ਹੱਥ ਚੁਆਈ ਵਾਲੇ। ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਮੰਨ ਕੇ ਸੌਦਾ ਕਰੇ, ਆਪਾਂ ਨਹੀਂ ਲੋਕਾਂ ਨੂੰ ਸਤਾਰਾਂ ਅਠਾਰਾਂ ਕਹਿੰਦੇ, ਅਗਲੇ ਦੇ ਘਰੇ ਭਾਵੇਂ ਵੱਧ ਪਿਆ ਜੇ। ਪੂਰੀ ਭਾਰੀ ਜਾਨ ਵਾਲੀ ਜਰਸੀ।
ਪਿਓਰ ਨਾਲੇ ਇੱਧਰਲੀ ਆ, ਕੋਈ ਐ ਨਹੀਂ ਕਹਿ ਸਕਦਾ ਕੰਨ 'ਚ ਟੈਗ ਵੇਲਾ ਭੋਰਾ ਨਹੀਂ। ਉਹਨਾਂ ਦੇ ਆਮ ਤੌਰ ਤੇ ਹਿਮਾਚਲਾਂ ਦੇ ਟੈਗ ਪਾਏ ਹੁੰਦੇ ਹਰੇਕ ਦੇ, ਇਹਦੇ ਵਿੱਚ ਵੀ ਟੈਗ ਨਹੀਂ ਕੰਨ ਦੇ ਵਿੱਚ।
ਹੂੰ ਸਹੀ ਆ, ਜਮਾਂ ਜਾਇਜ਼ ਮੁੱਲ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ ਪਹਿਲੀ ਜੋੜੀ, ਜਿਹੜੀ ਮਰਜ਼ੀ ਲੈ ਲੇ ਅਗਲਾ। ਸਤਾਰਾਂ ਅਠਾਰਾਂ ਦੁੱਧ ਨਹੀਂ ਕਹਿੰਦੇ ਬਾਈ ਕਹਿੰਦਾ ਚੌਦਾਂ ਪੰਦਰਾਂ ਮੰਨ ਕੇ ਸੌਦਾ ਕਰੇ, ਦੁੱਧ ਦੇ ਸੋਲਾਂ ਸਤਾਰਾਂ ਆਰਾਮ ਨਾਲ ਇਹਨੇ ਪਿਆ ਦੇਣਾ, ਚੌਦਾਂ ਪੰਦਰਾਂ ਮੰਨੋ। ਤਿੰਨ ਨੰਬਰ ਬਾਈ।
ਹਾਂਜੀ, ਤਿੰਨ ਨੰਬਰ ਇਹ ਵੀਰੇ ਮੈਨੂੰ ਦੂਜਾ ਸੂਆ ਕਿਹਾ, ਜਾਂ ਕੋਈ ਤੀਜਾ ਮੰਨ ਲਿਆ, ਆਪਾਂ ਕਿਸੇ ਨਾਲ ਜਦਾਈ ਨਹੀਂ ਕਰਨੀ, ਪਰ ਹੈ ਇੱਕ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂਆ।
ਹੂੰ ਸਹੀ ਆ।
ਉਹ ਕਹਿੰਦੇ ਵੀ ਸਾਢੇ ਪੱਚੀ ਲੀਟਰ ਅਸੀਂ ਦੁੱਧ ਪਹਿਲੇ ਸੂਏ ਦਾ ਚੋਇਆ ਹੋਇਆ, ਛੱਬੀ ਸਤਾਈ ਹਜ਼ਾਰ ਕੀ ਕੱਢੂਗੀ, ਆਪਣੇ ਕੋਲੋਂ ਪੱਚੀ ਚੌਵੀ ਕਹਿ ਕੇ ਹੀ ਲੈ ਜਾਵੇ ਬੰਦਾ ਕੋਈ ਵੀ, ਆਪਾਂ ਚੌਵੀ ਕਹਿ ਕੇ ਦੇ ਦਿਆਂਗੇ।
ਸਮਾਂ
ਸਮਾਂ ਬਸ ਇਹ ਵੀ ਤਿਆਰ ਹੀ ਆ, ਡੰਗ ਦਿਹਾੜੀ ਇਹ ਲਊਗੀ, ਬਾਹਲੇ ਦਿਨ ਨਹੀਂ ਲੈਂਦੀ ਇਹ।
ਦੋਸਤੋ ਤਿਆਰ ਹੀ ਆ ਬਾਈ ਕਹਿੰਦਾ, ਜੀ ਤੋਂ ਲਈ ਉਹ ਕਹਿੰਦੇ ਸਾਢੇ ਪੱਚੀ ਲੀਟਰ ਦੁੱਧ ਚੋਇਆ, ਛੱਬੀ ਸਤਾਈ ਲੀਟਰ ਪਿਆਊ।
ਦੋਨੇ ਦੋਨੇ ਪਾਸੇ ਬਹਿ ਕੇ ਕਹਿੰਦੇ ਚੋਂਦੇ ਰਹੇ, ਐਂ ਬਹਿ ਜਾ ਭਾਵੇਂ ਗੱਭਣ ਦੀ, ਕੋਈ ਚੱਕਰ ਨਹੀਂਗਾ।
ਠੀਕ ਹੈ ਦੋਸਤੋ, ਬਾਈ ਕਹਿੰਦਾ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਰਹੇ ਆ ਜੀ ਤੋਂ ਲਈ ਆ। ਬਾਕੀ ਵੱਧ ਦੁੱਧ ਵਾਲੀਆਂ ਵਹਿੜਾਂ ਸਾਰੇ ਭੈਣ ਭਰਾ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਆ, ਜਾਂ ਤਾਂ ਮਸ਼ੀਨ ਤੇ ਕਰਦੇ ਆ, ਤੇ ਜੇ ਕੋਈ ਹੱਥੀਂ ਚੋਂਦਾ ਤੇ ਉਹ ਦੋਵੇਂ ਪਾਸੇ ਬਹਿ ਕੇ ਚੋਂਦੇ, ਕਿਉਂਕਿ ਦੁੱਧ ਵੱਧ ਹੁੰਦਾ। ਗੁਲਾਬੀ ਥਣ, ਮੋਟੇ ਮੋਟੇ, ਹੱਥ ਚਵਾਈ ਵਾਲੇ ਗੈਪ 'ਚ ਲੱਗੇ, ਲੰਮਾ ਹਵਾਨਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਗਿੱਠ ਵਾਂਗੂ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਵੱਡੀ ਵਹਿੜ, ਵਜਨ ਫੁੱਲ, ਸੇਮ ਹੀ ਹਾਈਟ ਦੀਆਂ ਵਹਿੜਾਂ ਸਾਰੀਆਂ।
ਤੋਰੇ ਤੋਰੇ ਫੋਰੇ ਨੂੰ ਚਾਰੇ ਓਕੇ ਆ, ਸਿਰਫ ਠੰਡ ਕਰਕੇ ਨਹੀਂ ਬਾਹਰ ਕੱਢੀਆਂ, ਨਹੀਂ ਆਪਾਂ ਬਾਹਰ ਕੱਢ ਕੇ ਵੀਡੀਓ ਬਣਾਉਂਦੇ ਹੁੰਦੇ ਆ।
ਅੱਗੇ ਡੇਲੀ ਦੋਸਤੋ ਵੀਡੀਓ ਬਣਾਉਣੇ ਆ, ਸਾਰੇ ਜਾਨਵਰ ਬਾਹਰ ਕੱਢ ਕੇ ਵੀਹ ਚ ਵਿਖਾਈ ਦੇ ਆ ਸਾਰੇ ਤੋਰ ਤੋਰ, ਪਰ ਠੰਡ ਜ਼ਿਆਦੇ ਆ।
ਹਾਂ,
ਇੱਕ ਆਹ ਜਿਵੇਂ ਤਾਜੀ ਸੂਈ ਆ ਤਾਂ ਡਰ ਲੱਗਦਾ, ਬਾਈ ਕਹਿੰਦਾ ਉਧਰਲੀ ਵੀ ਤਾਜੀ ਸੂਈ ਆ, ਇਹ ਸੂਣ ਨੂੰ ਤਿਆਰ ਹੈ, ਅੰਦਰ ਗਰਮ ਹੈ, ਬਾਹਰ ਮੌਸਮ ਠੰਡਾ ਤੇ ਡਰ ਲੱਗਦਾ ਹਰੇਕ ਨੂੰ। ਜਾਇਜ਼ ਜਿਹਾ ਮੁੱਲ ਇਹਦਾ ਬਾਈ,
ਇਹ ਆਪਾਂ ਸੱਤਰ ਚੋਂ ਦੋ ਹਜ਼ਾਰ ਛੱਡਾਂਗੇ।
ਸੱਤਰ ਤੋਂ ਦੋ ਛੱਡ ਦੇਣਾ ਬਾਈ ਕਹਿੰਦਾ, ਅਠਾਹਠ ਹਜ਼ਾਰ ਦੀ ਦੇ ਦੇਣੀ ਆ, ਦੁੱਧ ਛੱਬੀ ਸਤਾਈ ਪਿਆਊ, ਕੋਈ ਪੱਚੀ ਮੰਨ ਕੇ ਆ ਜੇ ਭਾਵੇਂ ਚੌਵੀ ਮੰਨ ਕੇ ਆ ਜੇ, ਗਾਰੰਟੀ ਹੋਊ, ਖੁੱਲਾ ਦੁੱਧ ਪਿਆ ਜੂ। ਲਾਸਟ ਤੇ ਆ ਜਾ ਬਾਈ।
ਲਾਸਟ ਇਹ ਵੀ ਦੂਜਾ ਸੂਆ ਸੂਈ ਆ, ਇਹ ਰਾਤ ਅੱਠ ਵਜੇ ਦੀ ਸੂਈ ਹੋਈ ਆ।
ਹੂੰ ਜੇਰ
ਜੇਰ ਜੋ ਡਾਨਾ ਇਹਦੀ ਵੀਡੀਓ ਬਣੀ ਹੋਈ ਆ, ਆਪਾਂ ਜੇ ਕਿਸੇ ਨੇ ਵੇਖਣੀ ਹੋਈ ਵੀਡੀਓ ਦਿਖਾ ਦੇਵਾਂਗੇ।
ਓਕੇ।
ਰਾਤ ਇਹਦਾ ਕੱਢਿਆ ਸੀ ਦੋ ਕਿਲੋ, ਦੋ ਢਾਈ ਕਿਲੋ ਤੜਕੇ ਕੱਢਿਆ ਹੋਇਆ।
ਕਿੰਨਾ ਕੁ ਦੁੱਧ?
ਜਿੰਨਾ ਕੱਢਿਆ ਕਹਿੰਦੇ ਮਾਲਕਾਂ ਨੇ ਦੱਸਿਆ ਅਠਾਰਾਂ ਉੱਨੀ ਕਿਲੋ, ਨਹੀਂ ਆਪਾਂ ਨਹੀਂ ਉਨਾ ਕਹਿੰਦੇ ਬਈ, ਜਿੰਨਾ ਹੈਗਾ ਉਨਾ ਹੀ ਕਵਾਂਗੇ।
ਕਈ ਤਾਂ ਛੇ ਛੇ ਸੱਤ ਸੱਤ ਕਿਲੋ ਵੀ ਕਹਿੰਦੇ ਆ।
ਮਾਲਕਾਂ ਨੇ ਦੱਸਿਆ ਵੀ ਅਠਾਰਾਂ ਸਾਢੇ ਅਠਾਰਾਂ ਕਿਲੋ ਚੋਇਆ, ਹੋ ਸਕਦਾ ਵੀਹ ਕਿਲੋ ਦੁੱਧ ਦੇ ਜਾਵੇ, ਆਪਾਂ ਅਠਾਰਾਂ ਕਹਿ ਕੇ ਦੇਵਾਂਗੇ।
ਠੀਕ ਹੈ ਦੋਸਤੋ, ਦੋ ਢਾਈ ਕਿਲੋ ਬਾਈ ਕਹਿੰਦਾ ਰਾਤ ਬੌਲੀ ਕੱਢੀ ਆ, ਰਾਤ ਦੀ ਸੂਈ ਆ, ਦੋ ਢਾਈ ਕਿਲੋ ਸੁਬਾਹ ਕੱਢੀ ਆ। ਥਣ ਹਵਾਨਿਆਂ ਦੀ ਜੱਜਮੈਂਟ ਜ਼ਰੂਰ ਆਪਦੀ ਉਸ ਹਿਸਾਬ ਨਾਲ ਕਰ ਲਿਓ। ਵੀਡੀਓ ਸਵੇਰ ਦਸ ਵਜੇ ਬਣਾ ਰਹੇ ਆ, ਪਹਿਲੀ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਜੀ ਤੋਂ ਲਈ ਅਠਾਰਾਂ ਸਾਢੇ ਅਠਾਰਾਂ ਬਾਈ ਕਹਿੰਦਾ ਦੁੱਧ ਪਹਿਲਾਂ ਨੇ ਦਿੱਤਾ।
ਵੈੜ ਪੂਰੀ ਰਾਜੀ ਸੀਗੀ, ਆ ਆ ਹੀ ਬੜਾ ਵੱਡਾ, ਇਹਨੇ ਛੱਕੀ ਕਰਤੀ ਵੈੜ।
ਦੋਸਤੋ ਮਗਰ ਭੱਬੂ ਵਾਲਾ ਨਰੋਆ। ਦੋਸਤੋ ਬੱਚੇ ਥੋੜੇ ਜਿਹੇ ਹੁੰਦੇ ਹੀ ਜ਼ਿਆਦੇ ਭਾਰੇ ਆ। ਆਹ ਵੇਖੋ ਕਿੰਨਾ ਨਰੋਆ ਬੱਚਾ, ਪਰ ਜੇ ਕਦੇ ਬੱਚੀ ਹੁੰਦੀ ਟੌਪ ਦੀ ਵੈੜ ਸੀ।
ਟੌਪ ਦੀ ਵੈੜ ਸੀ, ਟੀਕਾ ਚੰਗਾ ਭਰਾਇਆ ਸੀਗਾ, ਪਰ ਇਹਨੇ ਛੱਕੀ ਕਰਤੀ ਗਾਂ ਜ਼ੋਰ ਲਾ ਲਾ ਕੇ।
ਹਾਂ ਹੂੰ ਜਾਨਵਰ ਹੀ ਦੋਸਤੋ ਵੱਡਾ, ਮੋਟੇ ਮੋਟੇ ਥਾਣ ਆ। ਦੁੱਧ ਬਾਈ ਕਹਿੰਦਾ ਵੀਹ ਕਿਲੋ ਪਿਆ ਜੂ, ਭਾਵੇਂ ਅਠਾਰਾਂ ਮੰਨ ਕੇ ਸੌਦਾ ਕਰ ਲਓ। ਵੱਡੀਆਂ ਵਹਿੜਾਂ ਪੂਰੀਆਂ ਜਾਨ ਵਾਲੀਆਂ ਨਿ
ਚੋਣ ਬਸਮਾ ਦੀ ਇੱਕ ਨੰਬਰ ਆ, ਸੀਲ ਸਾਊ, ਬਿਨਾਂ ਨਿਆਣੇ ਤੋਂ ਬੈਠਾ ਰਹੇ ਭਾਵੇਂ ਤਾਂ ਵੀ ਇਹਦਾ ਫੁੱਲ ਕੋਈ ਚੱਕਰ ਨਹੀਂ ਗਾ।
ਜਾਇਜ਼ ਮੁੱਲ
ਇਹ ਜਾਇਜ਼ ਆਪਾਂ ਬਾਹਠ ਹਜ਼ਾਰ ਰੁਪਏ ਦੇਣੀ ਆ,
ਇਹ ਬਾਹਠ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। ਚਾਰ ਚੰਗੇ ਦੁੱਧ ਵਾਲੀਆਂ ਵੱਡੀਆਂ ਵਜਨ ਵਾਲੀਆਂ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਦੋ ਸੂਣ ਨੂੰ ਤਿਆਰ ਹੈ। ਹੋ ਸਕਦਾ ਸ਼ਾਮ ਨੂੰ ਸੂ ਪੈਣ, ਹੋ ਸਕਦਾ ਰਾਤ ਨੂੰ ਸੂ ਪੈਣ। ਜਮਾਂ ਜਾਇਜ਼ ਮੁੱਲ। ਸਾਰੀਆਂ ਵਹਿੜਾਂ ਦੀ ਥਣਾਂ ਦੀ ਭਾਰ ਛਿ ਭਾਰ ਦੀ ਭੂਰ ਛਿੱਟੇ ਦੀ ਗੰਢ ਮਰੋੜੀ ਦੀ ਗਾਰੰਟੀ ਹੋਊਗੀ। ਨਿੱਕੇ ਨਿੱਕੇ ਮੁੱਲ। ਪਹਿਲੀ ਜੋੜੀ ਅੜਤਾਲੀ ਅੜਤਾਲੀ ਹਜ਼ਾਰ ਦੀ,
ਅੜਤਾਲੀ ਅੜਤਾਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ। ਉਹ ਅਠਾਹਠ ਦੀ, ਉਹ ਬਾਹਠ ਦੀ।
ਤਿੰਨ ਨੰਬਰ ਅਠਾਹਠ ਦੀ, ਚਾਰ ਨੰਬਰ ਬਾਹਠ ਦੀ। ਫੋਨ ਨੰਬਰ ਸਕਰੀਨ ਤੇ। ਮੱਝਾਂ ਵਰਗੇ ਦੁੱਧ ਹੋਣਗੇ ਤਿੰਨ ਚਾਰਾਂ ਵਹਿੜਾਂ ਦੇ। ਫੋਟ ਸ਼ਾਂ ਕਿਸੇ ਦੇ ਭੋਰਾ ਵੀ ਨਹੀਂ, ਬਾਈ ਦੇ ਘਰੇ ਆ ਜਾਓ, ਬੇਫਿਕਰ ਹੋ ਕੇ ਤਸੱਲੀ ਕਰਕੇ ਲੈ ਜਾਓ। ਜਮਾਂ ਜਾਇਜ਼ ਪ੍ਰਾਈਜ਼। ਹੋਰ ਕਿਸੇ ਦੇ ਘਰੇ ਵਹਿੜਾਂ ਖੜੀਆਂ ਹੁੰਦੀਆਂ, ਇਹੀ ਵਹਿੜਾਂ ਪੰਜ ਪੰਜ ਸੱਤ ਸੱਤ ਹਜ਼ਾਰ ਮੁੱਲ ਵੱਧ ਆਉਣੇ ਸੀ ਤੇ ਦੁੱਧ ਵੀ ਅਗਲੇ ਨੇ ਵੱਧ ਦੱਸਣਾ ਸੀਗਾ।
ਜਿਹੜੀ ਅਠਾਹਠ ਦੀ ਕਹਿੰਦੇ ਬਾਈ, ਕਿਸੇ ਕੋਲੇ ਜਾ ਕੇ ਇਹਦੇ ਬਰਾਬਰ ਦੀ ਕੋਈ ਪੁੱਛ ਕੇ ਵੇਖ ਲਗਾ, ਨੱਬੇ ਪਚਾਨਵੇਂ ਤੋਂ ਘੱਟ ਕੋਈ ਨਹੀਂ ਕਰੂਗਾ।
ਹਾਂ, ਜਮਾਂ ਜਾਇਜ਼ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।